ਪੱਤਰਕਾਰ ਦੀਆ ਮੁਸ਼ਕਲਾਂ ਸੰਬੰਧੀ ਗਣਤੰਤਰ ਦਿਵਸ ਮੌਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਦਿੱਤਾ ਗਿਆ ਮੰਗ ਪੱਤਰ। ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਤਰਨਤਾਰਨ ਵਿਖੇ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਸੰਬੰਧੀ ਗਣਤੰਤਰ ਦਿਵਸ ਮੌਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਯੂਨੀਅਨ ਦੇ ਸਟੇਟ ਪ੍ਰਧਾਨ ਜਸਬੀਰ ਸਿੰਘ ਪੱਟੀ ਅਤੇ ਤਰਨਤਾਰਨ ਇਕਾਈ ਦੇ ਪ੍ਰਧਾਨ ਰਵੀ ਖਹਿਰਾ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਯੂਨਿਟ ਦੇ ਸਟੇਟ ਪ੍ਰਧਾਨ ਜਸਬੀਰ ਸਿੰਘ ਪੱਟੀ ਨੇ ਕਿਹਾ ਕਿ ਜਿਵੇਂ ਪੱਤਰਕਾਰਾਂ ਦੀ ਸੁਰੱਖਿਆ, ਫੀਲਡ ਵਿੱਚ ਆ ਰਹੀਆਂ ਮੁਸ਼ਕਲਾਂ ਤੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਅਵਤਾਰ ਸਿੰਘ ਧਾਲੀਵਾਲ ਵੱਲੋਂ ਯੈਲੋ ਕਾਰਡ ਜਾਰੀ ਕਰਨ ਮੌਕੇ ਪੱਖਪਾਤ ਕਰਨ ਅਤੇ ਦਫ਼ਤਰ ਆਏ ਪੱਤਰਕਾਰ ਨੂੰ ਬਣਦਾ ਸਤਿਕਾਰ ਨਾ ਦੇਣਾ ਮੁੱਖ ਮੁੱਦੇ। ਇਸ ਤੋਂ ਇਲਾਵਾ ਤਰਨਤਾਰਨ ਵਿਖੇ ਪ੍ਰੈਸ ਕਲੱਬ ਬਣਾਉਣ ਲਈ ਜਗ੍ਹਾ ਮੁਹੱਈਆ ਕਰਨ ਦੀ ਮੰਗ ਅਤੇ ਹੋਰ ਕਈ ਤਰ੍ਹਾਂ ਦੀਆਂ ਪੇਸ਼ ਆ ਰਹੀਆਂ ਮੁਸ਼ਕਲਾਂ ਅਤੇ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਹੈ ਕਿ ਜੇਕਰ ਪੱਤਰਕਾਰਾਂ ਦੇ ਮਸਲਿਆਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਸਰਕਾਰ ਦੇ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਖਡੂਰ ਸਾਹਿਬ ਮਨਪ੍ਰੀਤ ਸਿੰਘ ਮਨੀ ਦੀ ਰਿਪੋਰਟ, PUNJAB NEWS 24।
ਪ੍ਰਧਾਨ ਜੀ, ਕਿਸ ਸਬੰਧ 'ਚ ਜਿਹੜਾ ਮੰਗ ਪੱਤਰ ਅੱਜ ਦਿੱਤਾ ਗਿਆ ਜੀ?
ਅੱਜ ਜੀ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਤਰਨਤਾਰਨ ਵਿਖੇ ਜਿਹੜਾ ਇੱਕ ਸਮਾਗਮ ਹੋਇਆ ਸੀ 26 ਜਨਵਰੀ ਦੇ ਉੱਤੇ, ਪਹਿਲਾਂ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ 26 ਜਨਵਰੀ ਦੇ। ਤੇ ਇੱਥੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ, ਉਹ ਆਏ ਸੀਗੇ। ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਸੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ। ਸਾਡੇ ਰਵੀ ਜੀ ਪ੍ਰਧਾਨ ਨੇ ਤਰਨਤਾਰਨ ਦੇ, ਇਹ ਨਾਲ ਨੇ ਜਸਬੀਰ ਸਿੰਘ ਛੀਨਾ ਵਾ, ਮੇਰੇ ਬੰਦੇ ਰਜੇਸ਼ ਜੀ ਮੇਰੇ ਨਾਲ ਸਾਡੇ ਅੰਮ੍ਰਿਤਸਰ ਦੇ ਪ੍ਰਧਾਨ ਨੇ, ਕਵਲ ਜੀ ਨੇ, ਹੋਰ ਸਾਰੇ ਵੀਰ ਸਾਡੇ ਨਾਲ ਨੇ। ਉਹ ਮੰਗ ਪੱਤਰ ਜਿਹੜੀ ਸਾਡੀਆਂ ਆਪਣੀਆਂ ਡਿਮਾਂਡਸ ਨੇ, ਜਿਹਦੇ ਵਿੱਚ ਸਾਡੀ ਡਿਮਾਂਡ ਇੱਕ ਤੇ ਟੋਲ ਪਲਾਜ਼ੇ ਸਾਨੂੰ ਬਹੁਤ ਦੁਖੀ ਕਰਦੇ ਆ। ਪੱਤਰਕਾਰ ਕੋਈ ਆਪਣਾ ਘਰ ਦਾ ਕੰਮ ਨਹੀਂ ਕਰਦੇ, ਲੋਕ ਸੇਵਾ ਕਰਦੇ ਆ। ਅਸੀਂ ਕਹਿੰਦੇ ਵੀ ਟੋਲ ਪਲਾਜ਼ੇ ਉਹਨਾਂ ਫ੍ਰੀ ਹੋਣੇ ਚਾਹੀਦੇ ਆ। ਸਭ ਤੋਂ ਵੱਡੀ ਗੱਲ ਇਹ ਵੀ ਜਿੱਥੇ ਸਾਡੇ ਸਰਕਾਰੀ ਕਾਰਡ ਬਣਦੇ ਨੇ, ਐਕਰੀਡੀਸ਼ਨ ਬਣਦੇ ਆ ਤੇ ਪੀਲੇ ਕਾਰਡ ਬਣਦੇ ਨੇ, ਉਹਨਾਂ 'ਚ ਜਿਹੜੀ ਉਹ ਪਾਰਦਰਸ਼ੀ ਤਰੀਕਾ ਨਹੀਂ ਹੈਗਾ, ਉੱਥੇ ਪੱਖਪਾਤੀ ਕੀਤਾ ਜਾਂਦਾ ਵਾ। ਤੇ ਮੈਨੂੰ ਇਸ ਗੱਲ ਦੀ ਦੁੱਖ ਹੈ ਇਸ ਗੱਲ ਦਾ ਵੀ ਜਿਹੜਾ ਐਕਰੀਡੀਸ਼ਨ ਕਾਰਡ ਹੈ, ਸ਼ਾਇਦ ਤਰਨਤਾਰਨ ਜ਼ਿਲ੍ਹੇ 'ਚ ਇੱਕ ਵੀ ਪੱਤਰਕਾਰ ਨਹੀਂ ਬਣਾਇਆ ਗਿਆ ਅਜੇ ਤੱਕ। ਉਹ ਐਕਰੀਡੀਸ਼ਨ ਕਾਰਡ ਵੀ ਬਣਾਏ ਜਾਣ, ਨਾਲ ਜਿਹੜੇ ਪੀਲੇ ਕਾਰਡ ਬਣਾਏ ਜਾਂਦੇ, ਪੀਲੇ ਕਾਰਡ ਤੇ ਨਾ ਤਾਂ ਸਾਨੂੰ ਤਨਖਾਹ ਦੇਣੀ ਇਹਨਾਂ ਨੇ, ਨਾ ਕੁਝ ਹੋਰ ਦੇਣਾ। ਉਹ ਇੱਕ ਸਾਡੇ ਸ਼ਨਾਖਤੀ ਕਾਰਡ ਹੈ ਜੋ ਸਰਕਾਰ ਦਿੰਦੀ ਹੈ, ਉਹਦੇ ਉੱਤੇ ਸਿਰਫ ਉਹਨਾਂ ਪੱਤਰਕਾਰਾਂ ਦੇ ਬਣਾਏ ਜਾਂਦੇ। ਬਹੁਤੇ ਪੱਤਰਕਾਰ, ਇਹ ਨਹੀਂ ਗੱਲ ਮੈਂ ਸਾਰਿਆਂ ਦੀ ਗੱਲ ਕਰਦਾ, ਕੁਝ ਪੱਤਰਕਾਰ ਉਹ ਹੁੰਦੇ ਨੇ ਜਿਨ੍ਹਾਂ ਦਾ ਪੱਤਰ ਇਹਨਾਂ ਲੈਣ ਦੇਣਾ ਕੋਈ ਨਹੀਂ ਹੁੰਦਾ ਮੀਡੀਆ ਨਾਲ। ਤਾਂ ਅਸੀਂ ਚਾਹੁੰਦੇ ਵੀ ਜਿਹੜਾ ਬੰਦਾ ਪੱਤਰਕਾਰੀ ਦਾ ਕੰਮ ਕਰਦਾ ਵਾ, ਉਹਦਾ ਕਾਰਡ ਉਹ ਬਣਨਾ ਚਾਹੀਦਾ। ਸਰਕਾਰ ਨੇ ਕਾਰਡ ਹੀ ਦੇਣਾ ਦੇਣਾ ਸਾਨੂੰ, ਹੋਰ ਕੀ ਹੈਗਾ। ਉੱਥੇ ਜਿਹੜੇ ਇੱਥੇ ਡੀਪੀਆਰ ਕੋਈ ਅਵਤਾਰ ਸਿੰਘ ਧਾਰੀਵਾਲ ਦੱਸਦੇ ਕੋਈ ਹੈਗਾ, ਉਹ ਕਹਿੰਦਾ ਜੀ ਮੈਨੂੰ ਸਸਪੈਂਡ ਕਰਾ ਦਿਓ, ਮੇਰੀ ਬਦਲੀ ਕਰਾ ਦਿਓ, ਮੈਂ ਨਹੀਂ ਪਰਵਾਹ ਕਰਦਾ ਕਿਸੇ ਦੀ। ਪਤਾ ਨਹੀਂ ਉਹ ਕੇਜਰੀਵਾਲ ਦਾ ਬੰਦਾ ਕਿ ਭਗਵੰਤ ਮਾਨ ਦਾ ਬੰਦਾ ਕਿ ਕਿਸੇ ਦੇ ਉੱਪਰ ਮੁੱਖ ਸਾਡੇ ਆਪਣੇ ਪ੍ਰਧਾਨ ਮੰਤਰੀ ਦਾ ਬੰਦਾ ਵਾ ਜਿਹੜਾ ਇੰਨਾ ਇੰਨਾ ਆਕੜਿਆ ਫੱਕੜਿਆ ਫਿਰਦਾ ਵਾ। ਇਸੇ ਤਰ੍ਹਾਂ ਅੰਮ੍ਰਿਤਸਰ ਦਾ ਪੱਤਰਕਾਰ ਆ, ਸਾਡਾ ਡੀਪੀਆਰ ਆ ਸ਼ੇਰਜੰਗ ਸਿੰਘ, ਉਹ ਜਿਹੜਾ ਉਹਦਾ ਰੋਲ ਆ ਉਹ ਬਿਲਕੁਲ ਨੈਗੇਟਿਵ ਆ। ਅਸੀਂ ਇਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ। ਪਹਿਲੀ ਗੱਲ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਕਿ 10-10 ਸਾਲ ਤੋਂ ਬੈਠੇ ਆ ਤੇ ਅਕੋਰਡਿੰਗ ਟੂ ਲਾ 3 ਸਾਲ ਤੋਂ ਵੱਧ ਕੋਈ ਬੰਦਾ ਤੇ ਰਹਿ ਨਹੀਂ ਸਕਦਾ ਆਪਣੀ ਜਗ੍ਹਾ ਦੇ ਉੱਤੇ, ਇੱਕ ਸੀਟ ਦੇ ਉੱਤੇ। ਇਹ ਕਿਵੇਂ ਬੈਠੇ ਆ? ਅੰਮ੍ਰਿਤਸਰ ਤੋਂ ਅਸੀਂ ਕੋਰਟ ਕੇਸ ਪਾਇਆ, ਇੱਕ ਕੋਰਟ ਕੇਸ ਇੱਥੇ ਪਹੁੰਚ ਜੇ ਨਾ ਸਾਡੇ ਆਖੇ ਲੱਗੇ ਤੇ ਸਾਨੂੰ ਵਿਸ਼ਵਾਸ ਦਵਾਇਆ ਮੰਤਰੀ ਸਾਹਿਬ ਨੇ ਵੀ ਜਿੱਦਾਂ ਕਹੋ ਕਰ ਦਿਆਂਗੇ, ਕੋਈ ਗੱਲ ਨਹੀਂ, ਮੈਂ ਕੰਸਰਨ ਮਹਿਕਮੇ ਨੂੰ ਵੀ ਕਹਿ ਦੂੰਗਾ, ਮੰਤਰੀ ਨੂੰ ਵੀ ਕਹਿ ਦੂੰਗਾ, ਜਿਹੜੀ ਲੋੜੀਂਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ ਡੀਪੀਆਰ ਦੀ, ਇੱਕ ਪੱਤਰਕਾਰਾਂ ਵਾਸਤੇ ਜਿਹੜਾ ਉਹਦੀ ਪੱਤਰਕਾਰਾਂ ਵਾਸਤੇ ਜਿਹੜੀ ਆ ਦੇਖ ਰੇਖ ਕਰਨ ਵਾਸਤੇ ਜਿਹੜਾ ਇੱਕ ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ, ਪਰ ਡੀਪੀਆਰ ਕੋਈ ਖਿਆਲ ਨਹੀਂ ਇਸ ਵੇਲੇ ਦਿੰਦੇ। ਪਹਿਲਾਂ ਛੀਨਾ ਜੀ ਇੱਥੇ ਰਹੇ, ਬਹੁਤ ਗੁੱਡ ਬੰਦੇ ਸੀ।
ਛੀਨਾ ਸਾਹਿਬ ਤਾਂ ਬਹੁਤ ਵਧੀਆ ਬੰਦਾ ਸੀਗਾ। ਇਹ ਇਹਨਾਂ ਉਹਨਾਂ ਮੈਂ ਗੱਲ ਕੀਤੀ, ਮੈਨੂੰ ਕਹਿੰਦਾ ਮੈਂ ਛੁੱਟੀ ਤੇ, ਡੀਪੀਆਰ ਨਾਲ ਗੱਲ ਕਰ ਲਓ ਸ਼ੇਰ ਜੰਗ ਨਾਲ। ਇਹ ਤੇ ਹਾਲ ਇਹਨਾਂ ਲੋਕਾਂ ਦਾ ਦੱਸੋ ਪਹਿਲਾਂ। ਇਸ ਕਰਕੇ ਅਸੀਂ ਜੇ ਲੋੜ ਪਈ ਤੇ ਬੂਹੇ ਅੱਗੇ ਬੈਠੇ ਧਰਨੇ ਲਾਵਾਂਗੇ ਅਸੀਂ। ਹੁਣ ਤਰਨਤਾਰਨ ਸਾਡੇ ਮੂੰਹ ਆ ਗਿਆ ਇਸ ਪਾਸੇ, ਧਰਨੇ ਵੀ ਲਾਵਾਂਗੇ ਤੇ ਮੁਜ਼ਾਹਰੇ ਵੀ ਕਰਾਂਗੇ। ਹੁਣ ਦੱਸਾਂਗੇ ਪੱਤਰਕਾਰ ਭਾਈਚਾਰਾ ਕੀ ਹੁੰਦਾ, ਪਰ ਸਾਨੂੰ ਇਹ ਸੋਭਦੇ ਨਹੀਂ ਗੇ। ਅਸੀਂ ਤੇ ਲੋਕਾਂ ਨੂੰ ਕਹਿਣਾ ਵੀ ਨਹੀਂ, ਆਪਾਂ ਇਹ ਕੰਮ ਨਹੀਂ ਕਰਨਾ, ਤੇ ਅਸੀਂ ਆਪ ਕਰਨ ਲੱਗ ਪਏ, ਸਾਡੀ ਮਜਬੂਰੀ ਹੋ ਜਾਂਦੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਜਿਹੜਾ ਵਾ ਸਮਾਂ ਲੈ ਰਹੇ ਹਾਂ, ਤੇ ਮਿਲ ਜੇ ਸਾਨੂੰ, ਉਹਨਾਂ ਨੂੰ ਗੱਲ ਕਰਾਂਗੇ। ਮੰਤਰੀ ਸਾਹਿਬ ਨਾਲ ਗੱਲਬਾਤ ਸਾਡੀ ਚੱਲਣ ਡਈ ਆ। ਸੈਕਟਰੀ ਸਾਹਿਬ ਨੂੰ ਸ਼ਾਇਦ ਅਸੀਂ ਅਗਲੇ ਹਫ਼ਤੇ ਜਾਂ ਉਦੋਂ ਅਗਲੇ ਹਫ਼ਤੇ ਮਿਲੀਏ, ਸਾਡੀ ਉਹਨਾਂ ਨੂੰ ਗੱਲਬਾਤ ਹੋਈ ਹੈ ਵੀ ਉਹ ਕਹਿੰਦੇ ਥੋੜ੍ਹਾ ਜਿਹਾ ਟਾਈਮ ਲੈਂਦੇ ਹਾਂ, ਤੁਹਾਨੂੰ ਮਿਲ ਲੈਂਦੇ ਆਪਾਂ, ਕੋਈ ਨਹੀਂ, ਉਹਨਾਂ ਨੂੰ ਗੱਲ ਕਰਾਂਗੇ ਜਾ ਕੇ ਵੀ ਇਹ ਬੈਠੇ ਕਿਉਂ, 7-7, 8-10 ਦਿਨ ਲੱਗੇ ਉੱਥੇ ਕਿਉਂ ਬੈਠੇ ਉੱਥੇ ਨੇ। ਇਸ ਕਰਕੇ ਪੱਤਰਕਾਰਾਂ ਦਾ ਪੱਤਰਕਾਰ ਦਾ ਵਿਵਹਾਰ ਕਰਨਾ ਚਾਹੀਦਾ। ਪੱਤਰਕਾਰ ਘਰ ਦਾ ਕੰਮ ਕਰਦੇ ਕੋਈ? ਪੱਤਰਕਾਰ ਵੇਖੋ ਲੋਕਾਂ ਦੀਆਂ ਸਮੱਸਿਆ ਸਰਕਾਰ ਤੱਕ ਪਹੁੰਚਾਉਂਦੇ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ, ਇੱਕ ਪੁਲ ਦਾ ਕੰਮ ਕਰਦੇ ਨੇ। ਇਸ ਕਰਕੇ ਅਸੀਂ ਜਿਹੜਾ ਵਾ ਕਿਸੇ ਤਰੀਕੇ ਦੇ ਕਿਸੇ ਪੱਤਰਕਾਰ ਨਾਲ ਕੋਈ ਕਿਸੇ ਪ੍ਰਕਾਰ ਦੀ ਕੋਈ ਜ਼ਿਆਦਤੀ ਬਰਦਾਸ਼ਤ ਨਹੀਂ ਕੀਤੀ ਜਾਊਗੀ, ਦੱਸ ਦਈਏ।
ਤਾਂ ਜਿਹੜਾ ਮੰਗ ਪੱਤਰ ਦਿੱਤਾ, ਜੇ ਕੋਈ ਨਾ ਸੁਣਵਾਈ, ਅਗਲਾ ਸੰਘਰਸ਼ ਕੀ ਹੈ?
ਬਸ ਧਰਨੇ ਮੁਜ਼ਾਹਰੇ ਸ਼ੁਰੂ ਕਰਾਂਗੇ ਫਿਰ ਜੀ, ਪੂਰੇ ਪੰਜਾਬ 'ਚ ਕਰਾਂਗੇ, ਇੱਥੇ ਇਕੱਲੇ ਨਹੀਂ, ਪੂਰੇ ਪੰਜਾਬ 'ਚ ਧਰਨੇ ਮੁਜ਼ਾਹਰੇ ਸ਼ੁਰੂ ਹੋਣਗੇ ਫਿਰ ਸਾਡੇ। ਫਿਰ ਉਹਦਾ ਜਿਹੜੇ ਸਿੱਟੇ ਨਿਕਲਣਗੇ ਉਹਦੀ ਸਰਕਾਰ ਤੇ ਇਹੋ ਜਿਹੇ ਡੀਪੀਆਰ ਜਿਹੜੇ ਹੈਗੇ ਨੇ ਉਹ ਜ਼ਿੰਮੇਵਾਰ ਹੋਣਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਮੰਗ ਪੱਤਰ ਦਿੱਤਾ ਜੇ, ਤੁਸੀਂ ਇੱਕ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਜੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਸੂਬਾ ਪ੍ਰਧਾਨ ਜਸਬੀਰ ਸਿੰਘ ਪੱਟੀ ਜੀ, ਜੋ ਸਾਡੀ ਇੱਕ ਆਵਾਜ਼ ਤੇ ਇੱਥੇ ਪੁੱਜੇ ਤੇ ਪੱਤਰਕਾਰਾਂ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਉਹਦੇ ਸਬੰਧ ਦੇ ਵਿੱਚ ਇੱਥੇ ਮੁੱਖ ਮਹਿਮਾਨ ਖੁੱਡੀਆਂ ਸਾਹਿਬ ਆਏ ਸਨ, ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ। ਤਾਂ ਅਕਸਰ ਦੇਖਿਆ ਜਾਂਦਾ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਪੱਤਰਕਾਰਾਂ ਨੂੰ ਜਿਹੜੀਆਂ ਸਮੱਸਿਆ ਆਉਂਦੀਆਂ ਵਾ, ਹੁਣ ਤਾਂ ਟੋਲ ਟੈਕਸ ਵਾਲੇ ਵੀ, ਉਸਮਾ ਟੋਲ ਪਲਾਜ਼ੇ ਵਾਲੇ ਵੀ ਪੱਤਰਕਾਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਕਰਦੇ ਨੇ। ਜਦੋਂ ਉੱਥੋਂ ਲੰਘਣ ਲੱਗੀਦਾ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ, ਸਾਡੇ ਇੱਥੇ ਯੈਲੋ ਕਾਰਡ ਨਹੀਂ ਚੱਲਦਾ, ਪੱਤਰਕਾਰਾਂ ਨੂੰ ਟੋਲ ਟੈਕਸ ਮਾਫ ਨਹੀਂ ਹੈਗਾ। ਤਾਂ ਜਦੋਂ ਯੈਲੋ ਕਾਰਡ ਬਣਦੇ ਆ, ਉਸੇ ਵੇਲੇ ਵੀ ਪੱਤਰਕਾਰ ਵੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ। ਡੀਪੀਆਰਓ ਕਦੀ ਗੇੜੇ ਮਰਾਉਂਦਾ, ਕਈ ਵਾਰ ਕਈਆਂ ਦਾ ਸਾਰੇ ਕਾਗਜ਼ਾਤ ਪੂਰੇ ਹੁੰਦੇ, ਫਿਰ ਵੀ ਉਹਨਾਂ ਦੇ ਯੈਲੋ ਕਾਰਡ ਨਹੀਂ ਬਣਾਏ ਜਾਂਦੇ।
ਪੱਖਪਾਤੀ ਕੀਤੀ ਜਾਂਦੀ ਆ। ਤਾਂ ਹੋਰ ਜਿਹੜੇ ਇੱਕ ਪ੍ਰੈਸ ਕਲੱਬ ਤਰਨਤਾਰਨ ਦੇ ਵਿੱਚ ਹੋਣਾ ਚਾਹੀਦਾ ਵਾ, ਅਜਿਹੀਆਂ ਹੋਰ ਕਈ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਜਸਬੀਰ ਸਿੰਘ ਪੱਟੀ ਜੀ ਦੀ ਅਗਵਾਈ ਹੇਠ। ਤਾਂ ਹੁਣ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਪੂਰੇ ਪੰਜਾਬ ਲੈਵਲ ਤੇ ਜਿਹੜੇ ਆਰੰਭਾਂਗੇ, ਜਿਹੜੇ ਇਹਦੇ ਸਿੱਟੇ ਇਹਦੇ ਫਿਰ ਸਰਕਾਰ ਆਪੇ ਜੋ ਵੀ ਸਾਹਮਣੇ ਆਉਣਗੇ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।